ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਇਹ ਦੋ ਪ੍ਰਕਾਰ ਦੀ ਭਗਤੀ ਬਾਰੇ। ਜਿਸ ਮਨੁੱਖ ਨੇ ਇਹ ਦੋ ਪ੍ਰਕਾਰ ਦੀ ਭਗਤੀ ਕਰਨੀ ਸਿੱਖ ਲਈ ਜਾਂ ਕਰ ਲਈ, ਉਸ ਮਨੁੱਖ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਇੰਨੇ ਮਿਹਰਬਾਨ ਹੁੰਦੇ ਆ ਕਿ ਭਾਵੇਂ ਪੂਰੀ ਦੁਨੀਆ ਉਸ ਮਨੁੱਖ ਦੇ ਖਿਲਾਫ ਹੋ ਜਾਵੇ, ਪੂਰੀ ਦੁਨੀਆ ਉਸ ਮਨੁੱਖ ਦਾ ਨੁਕਸਾਨ ਕਰਨ ਦੇ ਲਈ ਆਪਣਾ ਜ਼ੋਰ ਲਾ ਲਵੇ, ਪਰ ਉਹ ਵਾਲ ਵੀ ਵਿੰਗਾ ਨਹੀਂ ਕਰ ਪਾਉਣਗੇ। ਸਾਰੀ ਦੁਨੀਆ ਤੁਹਾਡੇ ਰਸਤੇ ਦੇ ਵਿੱਚ ਕੰਡੇ ਵਿਛਾ ਦੇਵੇ, ਰੋੜੇ ਵਿਛਾ ਦੇਵੇ, ਉਹ ਕੰਡੇ ਉਹ ਰੋੜੇ ਵੀ ਤੁਹਾਡੇ ਲਈ ਫੁੱਲ ਬਣ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੁੰਦੀ ਆ। ਤਾਂ ਫਿਰ ਇਹ ਦੋ ਪ੍ਰਕਾਰ ਦੀ ਭਗਤੀ ਕਿਹੜੀ ਆ ਜਾਂ ਫਿਰ ਇਹ ਦੋ ਕੰਮ ਕਿਹੜੇ ਨੇ, ਇਹਦੇ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਸੰਗਤ ਜੀ, ਮੇਰਾ ਖੁਦ ਦਾ ਵੀ ਇਹ ਤਜਰਬਾ ਕੀਤਾ ਹੋਇਆ ਹੈ, ਸੱਚ ਕਰਕੇ ਜਾਣਿਓ ਜੀ, ਇਸ ਭਗਤੀ ਦੇ ਅੱਗੇ ਦੁਨੀਆ ਦੀ ਕੋਈ ਮਾੜੀ ਤਾਕਤ ਨਹੀਂ ਠਹਿਰਦੀ। ਸਭ ਤੋਂ ਪਹਿਲੀ ਭਗਤੀ ਦੇ ਵਿੱਚ ਆਉਂਦਾ ਹੈ ਮਾਂ ਪਿਓ ਦਾ ਸਤਿਕਾਰ, ਮਾਂ ਪਿਓ ਦੀ ਸੇਵਾ। ਜਿਸ ਮਨੁੱਖ ਨੇ ਆਪਣੇ ਮਾਂ ਪਿਓ ਦੀ ਸੇਵਾ ਕਰ ਲਈ, ਜਿਹੜਾ ਮਨੁੱਖ ਆਪਣੇ ਮਾਂ ਪਿਓ ਦਾ ਸਤਿਕਾਰ ਕਰਦਾ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਉੱਤੇ ਬਹੁਤ ਖੁਸ਼ ਹੁੰਦੇ ਨੇ ਅਤੇ ਮਾਂ ਪਿਓ ਦੀ ਕੀਤੀ ਹੋਈ ਸੇਵਾ ਦਾ ਫਲ ਤੁਹਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲੇਗਾ। ਜਿਸ ਦਿਨ ਮਿਲੇਗਾ ਨਾ, ਝੋਲੀਆਂ ਛੋਟੀਆਂ ਪੈ ਜਾਣਗੀਆਂ, ਤੁਹਾਡੀ ਸੋਚ ਤੋਂ ਵੀ ਕਿਤੇ ਵੱਧ ਫਲ ਮਿਲੇਗਾ। ਕਿਉਂਕਿ ਮਾਂ ਪਿਓ ਧਰਤੀ ਦੇ ਉੱਤੇ ਸਮਝ ਲਓ ਤੁਹਾਡਾ ਪਹਿਲਾ ਰੱਬ ਆ। ਰੱਬ ਨੇ ਖੁਦ ਕਿਹਾ ਹੈ ਕਿ ਮੈਂ ਬਾਅਦ ਵਿੱਚ ਪਹਿਲਾਂ ਮਾਂ ਪਿਓ। ਜਿਹਨੇ ਮਾਂ ਪਿਓ ਦੀ ਸੇਵਾ ਕਰ ਲਈ ਉਹਨੇ ਸਮਝੋ ਰੱਬ ਨੂੰ ਪ੍ਰਾਪਤ ਕਰ ਲਿਆ। ਪਰ ਜੇ ਕਿਤੇ ਮਾਂ ਪਿਓ ਦਾ ਅਸੀਂ ਦਿਲ ਦੁਖਾ ਬੈਠੇ, ਜਿਸ ਬੱਚੇ ਕਰਕੇ ਵੀ ਮਾਂ ਪਿਓ ਦਾ ਜਰਾ ਜਿੰਨਾ ਵੀ ਦਿਲ ਦੁਖੀ ਹੋਵੇ, ਉਹ ਬੱਚਾ ਭਾਵੇਂ ਜਿੰਨੀ ਮਰਜ਼ੀ ਪਾਠ ਪੂਜਾ ਕਰ ਲਵੇ, ਸੇਵਾ ਕਰ ਲਏ, ਦੁਨੀਆ ਭਰ ਦੇ ਪੀਰ ਮਨਾ ਲਵੇ, ਪਰ ਉਹਦਾ ਭਲਾ ਨਹੀਂ ਹੋ ਸਕਦਾ। ਕਿਉਂਕਿ ਮਾਂ ਪਿਓ ਦਾ ਦਿਲ ਦੁਖਾਉਣਾ ਸਭ ਤੋਂ ਵੱਡਾ ਪਾਪ ਆ। ਮਾਂ ਪਿਓ ਦੀਆਂ ਦੁਆਵਾਂ ਅਸੀਸਾਂ ਵੀ ਬੜੀ ਛੇਤੀ ਕੰਮ ਕਰਦੀਆਂ ਨੇ ਅਤੇ ਜੇਕਰ ਕਿਤੇ ਮਾਂ ਪਿਓ ਦੇ ਮੂੰਹੋਂ ਬਦ ਅਸੀਸ ਨਿਕਲ ਜਾਵੇ। ਅਤੇ ਇੱਥੇ ਇੱਕ ਗੱਲ ਨੂੰ ਨੋਟ ਕਰ ਲਿਓ ਜੇ, ਬੱਚੇ ਭਾਵੇਂ ਜਿੰਨੇ ਮਰਜ਼ੀ ਨਲਾਇਕ ਹੋਣ, ਕਹਿਣੇ ਤੋਂ ਬਾਹਰ ਹੋਣ, ਮਾਂ ਪਿਓ ਦਾ ਜਿੰਨਾ ਮਰਜ਼ੀ ਨਿਰਾਦਰ ਕਰਦੇ ਹੋਣ, ਮਾਂ ਪਿਓ ਆਪਣੇ ਬੱਚਿਆਂ ਨੂੰ ਕਦੇ ਵੀ ਬਦ ਅਸੀਸ ਨਹੀਂ ਦਿੰਦੇ। ਮਾਂ ਪਿਓ ਨੇ ਬਦ ਅਸੀਸ ਨਹੀਂ ਦੇਣੀ, ਪਰ ਜਦੋਂ ਉਹਨਾਂ ਦਾ ਅੰਦਰੋਂ ਦਿਲ ਦੁਖੀ ਹੋਇਆ ਤਾਂ ਫਿਰ ਪੂਰੀ ਕੁਦਰਤ, ਪੂਰੀ ਕਾਇਨਾਤ, ਉਹ ਪਰਮਪਿਤਾ ਪਰਮਾਤਮਾ ਖੁਦ ਉਸ ਬੱਚੇ ਦੇ ਨਾਲ, ਉਸ ਮਨੁੱਖ ਦੇ ਨਾਲ ਰੁੱਸ ਜਾਂਦੇ ਨੇ ਜੋ ਆਪਣੇ ਮਾਂ ਪਿਓ ਨੂੰ ਰਸਾ ਬੈਠਦਾ ਹੈ। ਇਸ ਕਰਕੇ ਸਭ ਤੋਂ ਪਹਿਲੀ ਸੇਵਾ ਮਾਂ ਪਿਓ ਦੀ ਆ। ਸਭ ਤੋਂ ਵੱਡੀ ਭਗਤੀ ਮਾਂ ਪਿਓ ਦੀ ਸੇਵਾ, ਮਾਂ ਪਿਓ ਦਾ ਸਤਿਕਾਰ ਆ। ਇਹ ਗੱਲ ਆਪਾਂ ਹਮੇਸ਼ਾ ਯਾਦ ਰੱਖਣੀ ਆ। ਅਤੇ ਇਹ ਸੇਵਾ, ਇਹ ਭਗਤੀ ਕਰਨ ਦਾ ਮੌਕਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਘਰ ਬੈਠਿਆਂ ਹੀ ਦਿੱਤਾ ਏ, ਬਾਹਰ ਨਹੀਂ ਜਾਣਾ ਪੈਂਦਾ।
ਘਰ ਦੇ ਵਿੱਚ ਰਹਿ ਕੇ ਹੀ ਅਸੀਂ ਆਪਣੀ ਮਾਂ ਪਿਓ ਦੀ ਸੇਵਾ ਕਰਕੇ ਇੰਨਾ ਵੱਡਾ ਪੁੰਨ ਖੱਟ ਸਕਦੇ ਹਾਂ। ਅਤੇ ਜੇਕਰ ਇਹ ਸੇਵਾ ਕੀਤੀ ਆ ਤਾਂ ਹੀ ਹੋਰ ਸੇਵਾ ਸਫਲ ਹੋਵੇਗੀ। ਜੇਕਰ ਮਾਂ ਪਿਓ ਦਾ ਦਿਲ ਦੁਖਾਇਆ, ਫਿਰ ਜਿੰਨੇ ਮਰਜ਼ੀ ਤੁਸੀਂ ਪਾਠ ਪੂਜਾ ਕਰ ਲਓ, ਸੇਵਾ ਕਰ ਲਓ, ਪੀਰ ਮਨਾ ਲਓ, ਫਿਰ ਤੁਹਾਡਾ ਭਲਾ ਨਹੀਂ ਹੋਣਾ। ਮਾਂ ਪਿਓ ਰੁੱਸ ਗਿਆ, ਸਮਝੋ ਰੱਬ ਰੁੱਸ ਗਿਆ। ਤਾਂ ਇਸ ਕਰਕੇ ਮਾਂ ਪਿਓ ਦੀ ਸੇਵਾ ਕਰਨੀ ਹੈ। ਇੱਦਾਂ ਹੀ ਨਾ ਮਾਂ ਪਿਓ ਦੀ ਸੇਵਾ ਸਤਿਕਾਰ ਦੇ ਸੰਬੰਧ ਦੇ ਵਿੱਚ ਮੈਂ ਕਿਤੇ ਲਿਖਿਆ ਹੋਇਆ ਪੜ੍ਹਿਆ, ਬੜੇ ਸੋਹਣੇ ਵਿਚਾਰ ਸਨ। ਕਹਿੰਦੇ ਇੱਕ ਵਾਰ ਇੱਕ ਕਾਲਜ ਦੇ ਵਿੱਚ ਬੱਚਿਆਂ ਨੂੰ ਮਾਂ ਪਿਓ ਦੀ ਸੇਵਾ ਸਤਿਕਾਰ ਦੇ ਸੰਬੰਧ ਦੇ ਵਿੱਚ ਵਿਸ਼ਾ ਦਿੱਤਾ ਗਿਆ ਵੀ ਤੁਸੀਂ ਜੋ ਵੀ ਤੁਹਾਡੇ ਮਨ ਦੇ ਵਿਚਾਰ ਨੇ ਨਾ, ਉਹ ਤੁਸੀਂ ਸਭ ਦੇ ਸਾਹਮਣੇ ਰੱਖ ਸਕਦੇ ਹੋ। ਕਹਿੰਦੇ ਸਭ ਨੇ ਬੜੇ ਸੋਹਣੇ ਸੋਹਣੇ ਵਿਚਾਰ ਰੱਖੇ ਕਿ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਆ, ਮਾਂ ਪਿਓ ਦੀ ਸੇਵਾ ਦਾ ਬੜਾ ਫਲ ਆ, ਮਾਂ ਪਿਓ ਦੇ ਕਹਿਣੇ ਦੇ ਵਿੱਚ ਰਹਿਣਾ ਚਾਹੀਦਾ ਹੈ, ਸਾਡੇ ਮਾਂ ਪਿਓ ਨੇ ਸਾਡੇ ਲਈ ਬਹੁਤ ਕੁਝ ਕੀਤਾ ਹੈ, ਇਹ ਭੁੱਲਣਾ ਨਹੀਂ ਚਾਹੀਦਾ। ਭਾਵ ਕਿ ਹਰ ਇੱਕ ਬੱਚੇ ਬੱਚੀਆਂ ਨੇ ਬੜੇ ਸੋਹਣੇ ਸੋਹਣੇ ਵਿਚਾਰ ਰੱਖੇ। ਤੇ ਕਹਿੰਦੇ ਉਸ ਵਕਤ ਇੱਕ ਲੜਕੀ ਨੇ ਆਪਣੇ ਵਿਚਾਰ ਰੱਖੇ। ਉਹ ਕਹਿਣ ਲੱਗੀ ਵੀ ਜੇ ਕਿਤੇ ਮਾਂ ਪਿਓ ਨੂੰ ਸਾਂਭਣ ਦਾ, ਮਾਂ ਪਿਓ ਨੂੰ ਆਪਣੇ ਕੋਲ ਰੱਖਣ ਦਾ ਅਧਿਕਾਰ ਧੀਆਂ ਨੂੰ ਮਿਲ ਜਾਂਦਾ, ਕਿਉਂਕਿ ਆਪਾਂ ਦੇਖਦੇ ਹਾਂ ਨਾ, ਧੀਆਂ ਤਾਂ ਵਿਆਹ ਤੋਂ ਬਾਅਦ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ ਨੇ ਤੇ ਮਾਂ ਪਿਓ ਦੀ ਸੇਵਾ ਸੰਭਾਲ ਪੁੱਤਰ ਕਰਦੇ ਨੇ, ਕਿਉਂਕਿ ਧੀਆਂ ਦੇ ਕੋਲ ਮਾਪੇ ਰਹਿਣ ਇਹ ਇਸ ਸਮਾਜ ਨੂੰ ਪ੍ਰਵਾਨ ਨਹੀਂ ਆ। ਲੋਕ ਫਿਰ ਕਈ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਉਸ ਲੜਕੀ ਨੇ ਕਿਹਾ ਵੀ ਜੇ ਕਿਤੇ ਇਹ ਹੱਕ ਧੀਆਂ ਦੇ ਕੋਲ ਹੁੰਦਾ ਤਾਂ ਦੁਨੀਆ ਦੇ ਵਿੱਚ ਇੱਕ ਵੀ ਬ੍ਰਿਧ ਆਸ਼ਰਮ ਖੋਲ੍ਹਣ ਦੀ ਲੋੜ ਨਾ ਪੈਂਦੀ, ਕਿਉਂਕਿ ਧੀਆਂ ਆਪਣੇ ਮਾਂ ਪਿਓ ਨੂੰ ਬਹੁਤ ਪਿਆਰ ਕਰਦੀਆਂ ਨੇ। ਕਹਿੰਦੇ ਫਿਰ ਉਸੇ ਵਕਤ ਇੱਕ ਲੜਕੇ ਨੇ ਇਸ ਗੱਲ ਦਾ ਜਵਾਬ ਦਿੱਤਾ। ਉਹ ਕਹਿਣ ਲੱਗਾ ਵੀ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਪਰ ਜੇਕਰ ਉਹੀ ਧੀਆਂ ਜਦੋਂ ਵਿਆਹ ਤੋਂ ਬਾਅਦ ਸਹੁਰੇ ਘਰ ਦੇ ਵਿੱਚ ਆਉਂਦੀਆਂ ਨੇ, ਉਹ ਸਹੁਰੇ ਘਰ ਦੇ ਵਿੱਚ ਆ ਕੇ ਆਪਣੇ ਸੱਸ ਸਹੁਰਾ ਸਾਹਿਬ ਨੂੰ ਆਪਣੇ ਮਾਂ ਪਿਓ ਸਮਝ ਕੇ ਸੇਵਾ ਕਰਨ, ਤਾਂ ਵੀ ਇਸ ਦੁਨੀਆ ਦੇ ਵਿੱਚ ਕੋਈ ਵੀ ਐਸਾ ਆਸ਼ਰਮ ਖੋਲ੍ਹਣ ਦੀ ਲੋੜ ਨਹੀਂ ਸੀ ਪੈਣੀ। ਹੁਣ ਸਹੀ ਦੋਵੇਂ ਨੇ ਆਪੋ ਆਪਣੀ ਜਗ੍ਹਾ ਤੇ, ਕਿਉਂਕਿ ਆਪਾਂ ਵੀ ਦੇਖਦੇ ਹਾਂ ਨਾ, ਧੀਆਂ ਆਪਣੇ ਮਾਂ ਪਿਓ ਨੂੰ ਬਹੁਤ ਪਿਆਰ ਕਰਦੀਆਂ ਨੇ, ਪਰ ਕਈ ਵਾਰ ਕੁਝ ਕੁ ਭੈਣਾਂ ਉਹਨਾਂ ਦੀ ਆਪਣੇ ਸਹੁਰੇ ਘਰ ਦੇ ਵਿੱਚ ਜਾ ਕੇ ਸੱਸ ਸਹੁਰਾ ਸਾਹਿਬ ਦੇ ਨਾਲ ਨਹੀਂ ਬਣਦੀ। ਤਾਂ ਇੱਥੇ ਗੱਲ ਇਹ ਆ ਵੀ ਕੋਈ ਵੀ ਧੀ ਆ ਪੁੱਤ ਆ, ਉਹ ਆਪਣੇ ਮਾਪਿਆਂ ਦਾ ਸਤਿਕਾਰ ਕਰੇ। ਉਹੀ ਧੀ ਪੁੱਤ ਜਦੋਂ ਦੂਸਰੇ ਘਰ ਦੇ ਵਿੱਚ ਜਾ ਕੇ ਕਿਸੇ ਦੀ ਨੂੰਹ ਜਾਂ ਜਵਾਈ ਬਣਦੇ ਨੇ, ਤਾਂ ਉੱਥੇ ਵੀ ਉਹਨਾਂ ਦਾ ਫਰਜ਼ ਆ ਕਿ ਆਪਣੇ ਬਜ਼ੁਰਗਾਂ ਦਾ, ਆਪਣੇ ਸੱਸ ਸਹੁਰਾ ਸਾਹਿਬ ਦਾ ਸਤਿਕਾਰ ਕਰੋ। ਜਿਨ੍ਹਾਂ ਨੇ ਆਪਣੇ ਬਜ਼ੁਰਗ ਖੁਸ਼ ਕਰ ਲਏ, ਸਮਝੋ ਉਹਨਾਂ ਨੇ ਰੱਬ ਪਾ ਲਿਆ। ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਦੀ ਸੇਵਾ ਕਰ ਲਈ, ਉਹਨਾਂ ਨੂੰ ਦੁਨੀਆ ਤੇ ਸਾਰੇ ਸੁੱਖ ਮਿਲ ਜਾਂਦੇ ਨੇ। ਇਹ ਭਾਵੇਂ ਤੁਸੀਂ ਅੱਜ ਲਿਖ ਕੇ ਰੱਖ ਲਓ। ਜਿਨ੍ਹਾਂ ਨੇ ਬਜ਼ੁਰਗਾਂ ਦੀਆਂ, ਆਪਣੇ ਮਾਪਿਆਂ ਦੀਆਂ ਆਂਦਰਾਂ ਠੰਡੀਆਂ ਰੱਖੀਆਂ ਨੇ ਨਾ, ਉਹਨਾਂ ਨੂੰ ਫਿਰ ਹਰ ਪਾਸਿਓਂ ਠੰਡੀਆਂ ਹਵਾਵਾਂ ਆਉਂਦੀਆਂ ਨੇ। ਜ਼ਿੰਦਗੀ ਦੇ ਵਿੱਚ ਹਰ ਸੁੱਖ ਮਿਲਦਾ ਏ ਅਤੇ ਉਹ ਹਰ ਸੁੱਖ ਨੂੰ ਮਾਣਦੇ ਵੀ ਆ। ਮਾਪਿਆਂ ਦੀ ਕੀਤੀ ਹੋਈ ਸੇਵਾ ਕਦੇ ਵੀ ਬਿਰਥਾ ਨਹੀਂ ਜਾਂਦੀ। ਇੱਥੇ ਮੇਰੀਆਂ ਭੈਣਾਂ ਗੁੱਸਾ ਨਾ ਕਰਿਓ ਜੇ ਵੀ ਕਹਿ ਦਿੱਤਾ ਕਿ ਨੂੰਹਾਂ ਆਪਣੇ ਸੱਸ ਸਹੁਰਾ ਸਾਹਿਬ ਦੀ ਸੇਵਾ ਕਰਨ, ਕਿਉਂਕਿ ਕਈ ਭੈਣਾਂ ਬੀਬੀਆਂ ਕਹਿ ਦਿੰਦੀਆਂ ਨੇ ਉਹ ਸਾਨੂੰ ਚੰਗਾ ਨਹੀਂ ਬੋਲਦੇ, ਗੁੱਸੇ ਦੇ ਵਿੱਚ ਬੋਲਦੇ ਨੇ, ਤਾਂ ਕੋਈ ਗੱਲ ਨਹੀਂ, ਕੀ ਹੋਇਆ? ਕਈ ਵਾਰ ਨਾ ਬਜ਼ੁਰਗਾਂ ਦਾ ਸੁਭਾਅ ਬੱਚਿਆਂ ਵਰਗਾ ਹੋ ਜਾਂਦਾ ਏ। ਜਦੋਂ ਉਮਰ ਇੱਥੇ ਜੇ ਆਉਂਦੀ ਆ, ਕਈ ਵਾਰ ਨਹੀਂ ਪਤਾ ਲੱਗਦਾ। ਤਾਂ ਕੀ ਹੋਇਆ ਜੇ ਆਪਾਂ ਨੂੰ ਸਖਤੀ ਦੇ ਨਾਲ ਬੋਲ ਪੈਂਦੇ ਨੇ, ਗੁੱਸੇ ਦੇ ਵਿੱਚ ਬੋਲ ਪੈਂਦੇ ਨੇ, ਤਾਂ ਆਪਾਂ ਪੇਕੇ ਘਰ ਦੇ ਵਿੱਚ ਕਈ ਵਾਰ ਮਾਂ ਪਿਓ ਤੋਂ ਵੀ ਤਾਂ ਝਿੜਕਾਂ ਖਾ ਹੀ ਲੈਂਦੇ ਸਨ, ਤਾਂ ਇਹ ਵੀ ਮਾਂ ਪਿਓ ਹੀ ਨੇ, ਕੋਈ ਗੱਲ ਨਹੀਂ। ਇੱਥੇ ਨਾ ਮੈਂ ਛੇਵੇਂ ਪਾਤਸ਼ਾਹ ਜੀ ਦੇ ਬਚਨ ਆਪ ਜੀ ਦੇ ਨਾਲ ਸਾਂਝੇ ਕਰਨਾ ਚਾਹਾਂਗੀ। ਕਹਿੰਦੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਦੋਂ ਉਹਨਾਂ ਨੇ ਆਪਣੀ ਬੇਟੀ ਵੀਰੋ ਦਾ ਵਿਆਹ ਕੀਤਾ, ਤਾਂ ਕਹਿੰਦੇ ਆਨੰਦ ਕਾਰਜ ਤੋਂ ਬਾਅਦ, ਸਾਰੀਆਂ ਰਸਮਾਂ ਕਰਨ ਤੋਂ ਬਾਅਦ ਜਦੋਂ ਬੀਬੀ ਵੀਰੋ ਜੀ ਦੀ ਡੋਲੀ ਤੁਰਨ ਲੱਗੀ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਖੁਦ ਅੱਗੇ ਹੋ ਕੇ ਆਪਣੀ ਬੇਟੀ ਨੂੰ ਕੁਝ ਸਿੱਖਿਆਵਾਂ ਦਿੱਤੀਆਂ ਸਨ। ਉਹਨਾਂ ਸਿੱਖਿਆਵਾਂ ਦੇ ਵਿੱਚੋਂ ਮੁੱਖ ਸਿੱਖਿਆਵਾਂ ਕਿਹੜੀਆਂ ਸਨ ਕਿ ਧੀਏ, ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਹੈ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ, ਸਭ ਤੋਂ ਪਹਿਲਾਂ ਤੂੰ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਫਿਰ ਤੂੰ ਆਪਣੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਪਤੀ ਦੀ ਸੇਵਾ ਕਰਨੀ ਆ, ਆਪਣੇ ਸੱਸ ਸਹੁਰਾ ਸਾਹਿਬ ਦੀ ਸੇਵਾ ਕਰਨੀ ਆ, ਅਤੇ ਭੁੱਲ ਕੇ ਵੀ ਗਲਤੀ ਦੇ ਨਾਲ ਵੀ ਕਦੇ ਆਪਣੇ ਸੱਸ ਸਹੁਰਾ ਸਾਹਿਬ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਅਤੇ ਜੇਕਰ ਕੋਈ ਕਰਦਾ ਹੋਵੇ ਤਾਂ ਤੂੰ ਉਹ ਨਿੰਦਿਆ ਚੁਗਲੀ ਸੁਣਨੀ ਨਹੀਂ ਆ, ਉੱਥੋਂ ਉੱਠ ਕੇ ਪਰਾਂ ਚਲੇ ਜਾਵੀਂ। ਇਹ ਛੇਵੇਂ ਪਾਤਸ਼ਾਹ ਜੀ ਦੇ ਬਚਨ ਨੇ ਬੀਬੀ ਵੀਰੋ ਜੀ ਦੇ ਲਈ। ਤੇ ਜੇਕਰ ਆਪਾਂ ਵੀ ਆਪਣੇ ਆਪ ਨੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਧੀਆਂ ਪੁੱਤਰ ਮੰਨਦੇ ਹਾਂ, ਤਾਂ ਇਹ ਬਚਨ ਆਪਣੇ ਤੇ ਵੀ ਲਾਗੂ ਹੁੰਦੇ ਆ। ਤੇ ਮੇਰੀਆਂ ਭੈਣਾਂ, ਇਸ ਗੱਲ ਨੂੰ ਤੁਸੀਂ ਅੱਜ ਲਿਖ ਕੇ ਰੱਖ ਲਓ, ਸੱਸ ਸਹੁਰਾ ਸਾਹਿਬ ਦਾ ਕਦੇ ਮਨ ਲਾ ਕੇ ਸੇਵਾ ਕਰਕੇ ਦੇਖਿਓ ਜੇ, ਮਾਪਿਆਂ ਦੀ ਮਨ ਲਾ ਕੇ ਸੇਵਾ ਕਰਕੇ ਦੇਖੋ। ਮਾਪੇ ਭਾਵੇਂ ਤੁਹਾਡੇ ਜਨਮ ਦੇਣ ਵਾਲੇ ਨੇ, ਭਾਵੇਂ ਤੁਹਾਡਾ ਸੱਸ ਸਹੁਰਾ ਸਾਹਿਬ ਨੇ, ਮਾਪਿਆਂ ਦੀ ਕੀਤੀ ਹੋਈ ਸੇਵਾ ਦਾ ਬੇਅੰਤ ਫਲ ਮਿਲਦਾ ਹੈ ਅਤੇ ਜ਼ਰੂਰ ਮਿਲਦਾ ਹੈ। ਅਤੇ ਜਦੋਂ ਮਿਲਦਾ ਹੈ, ਸਾਡੀ ਸੋਚ ਤੋਂ ਕਿਤੇ ਪਰਾਂ ਮਿਲਦਾ ਹੈ। ਇਹ ਤੁਸੀਂ ਅੱਜ ਤੋਂ ਨੋਟ ਕਰਕੇ ਰੱਖ ਲਿਓ, ਪਰ ਸੱਚੇ ਮਨ ਦੇ ਨਾਲ, ਵਿਖਾਵਾ ਨਹੀਂ ਕਰਨਾ, ਮਨੋਂ ਸੇਵਾ ਕਰਨੀ ਆ। ਅਤੇ ਸੇਵਾ ਕਰਨੀ ਸਾਡਾ ਫਰਜ਼ ਆ। ਸਾਡੇ ਮਾਂ ਪਿਓ ਨੇ ਸਾਡੇ ਲਈ ਬਹੁਤ ਕੁਝ ਕੀਤਾ ਏ, ਪਤਾ ਨਹੀਂ ਕਿੰਨੇ ਦੁੱਖ ਝੱਲੇ ਹੋਣਗੇ ਸਾਡੇ ਲਈ, ਪਤਾ ਨਹੀਂ ਉਹਨਾਂ ਨੇ ਕਿੰਨੀਆਂ ਰੀਝਾਂ ਚਾਅ ਆਪਣੇ ਮਨ ਦੇ ਵਿੱਚ ਹੀ ਰੱਖ ਲਏ ਸਾਡੇ ਕਰਕੇ ਵੀ ਸਾਡੇ ਬੱਚੇ ਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ। ਇਸ ਕਰਕੇ ਮਾਂ ਪਿਓ ਦੀ ਸੇਵਾ ਕਰਨੀ ਆ। ਮਾਂ ਪਿਓ ਸਾਡੇ ਸਭ ਤੋਂ ਪਹਿਲੇ ਰੱਬ ਨੇ, ਇਹ ਖੁਦ ਰੱਬ ਨੇ ਕਿਹਾ ਹੈ ਕਿ ਜਿਹਨੇ ਮਾਂ ਪਿਓ ਨੂੰ ਖੁਸ਼ ਕਰ ਲਿਆ, ਸਮਝੋ ਮੈਨੂੰ ਖੁਸ਼ ਕਰ ਲਿਆ। ਅਤੇ ਜਿਸ ਬੱਚੇ ਨੇ ਮਾਂ ਪਿਓ ਨੂੰ ਨਾਰਾਜ਼ ਕਰ ਲਿਆ, ਜਿਸ ਬੱਚੇ ਕਰਕੇ ਮਾਂ ਪਿਓ ਦਾ ਦਿਲ ਦੁਖੀ ਹੋਇਆ, ਉਹਦੇ ਉੱਤੇ ਫਿਰ ਪੂਰੀ ਕੁਦਰਤ ਕਾਇਨਾਤ ਹੀ ਨਾਰਾਜ਼ ਹੋ ਜਾਂਦੀ ਆ। ਤਾਂ ਇਹ ਨਾਰਾਜ਼ਗੀ ਆਪਾਂ ਨਹੀਂ ਪ੍ਰਾਪਤ ਕਰਨੀ, ਆਪਾਂ ਤਾਂ ਆਪਣੇ ਮਾਂ ਪਿਓ ਦੀ ਸੇਵਾ ਕਰਕੇ, ਉਹਨਾਂ ਦੀ ਸਾਂਭ ਸੰਭਾਲ ਕਰਕੇ ਉਹਨਾਂ ਦੀਆਂ ਦੁਆਵਾਂ ਅਸੀਸਾਂ ਖੱਟਣੀਆਂ ਨੇ। ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਿਓ ਜੀ। ਅਤੇ ਦੂਸਰੀ ਭਗਤੀ ਆ amritvele ਦੀ ਭਗਤੀ।
ਜਿਵੇਂ ਮਾਂ ਪਿਓ ਦੀ ਕੀਤੀ ਹੋਈ ਸੇਵਾ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ ਨਾ, ਉਵੇਂ ਅੰਮ੍ਰਿਤ ਵੇਲੇ ਦੀ ਭਗਤੀ ਵੀ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤ ਵੇਲੇ ਦੀਆਂ ਕੀ ਕੀ ਬਰਕਤਾਂ ਨੇ, ਕਿੰਜ ਜ਼ਿੰਦਗੀ ਦੇ ਵਿੱਚ ਬਦਲਾਵ ਆਉਂਦੇ ਨੇ ਅਤੇ ਕਿੰਨੀ ਤੇਜ਼ੀ ਦੇ ਨਾਲ ਬਦਲਾਵ ਆਉਂਦੇ ਨੇ। ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਕੋਈ ਆਮ ਵੇਲਾ ਨਹੀਂ ਆ। ਇਹ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਆ। ਜਿਸ ਬੱਚੇ ਨੇ ਅਤੇ ਜਿਸ ਮਨੁੱਖ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਮਿਲ ਜਾਵੇ, ਉਹਨੂੰ ਹੋਰ ਕੀ ਚਾਹੀਦਾ ਹੈ? ਤਾਂ ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ ਹੈ, ਅੰਮ੍ਰਿਤ ਵੇਲੇ ਉੱਠ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਹੈ। ਦੇਖਣਾ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ। ਇਹ ਗੱਲ ਮੈਂ ਨਹੀਂ ਕਹਿ ਰਹੀ, ਕਮਾਈ ਵਾਲੇ ਮਹਾਂਪੁਰਖ ਜੀ ਕਹਿੰਦੇ ਨੇ, ਜਿਨ੍ਹਾਂ ਨੇ ਖੁਦ ਕਮਾਈਆਂ ਕੀਤੀਆਂ ਨੇ। ਤਾਂ ਇਹ ਦੋਵੇਂ ਗੱਲਾਂ ਅੱਜ ਤੋਂ ਪੱਲੇ ਬੰਨ੍ਹ ਲੈਣੀਆਂ ਵੀ ਜੇ ਜ਼ਿੰਦਗੀ ਦੇ ਵਿੱਚ ਸੁਖੀ ਰਹਿਣਾ ਹੈ, ਖੁਸ਼ ਰਹਿਣਾ ਹੈ, ਤਾਂ ਬਸ ਅੰਮ੍ਰਿਤ ਵੇਲੇ ਉੱਠੋ, ਭਜਨ ਬੰਦਗੀ ਕਰੋ, ਗੁਰਬਾਣੀ ਦਾ ਪਾਠ ਕਰੋ ਅਤੇ ਗੁਰੂਆਂ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲਣਾ। ਅਤੇ ਗੁਰੂ ਸਾਹਿਬ ਜੀ ਕੀ ਕਹਿੰਦੇ ਨੇ, ਤੁਹਾਡੀ ਪਹਿਲੀ ਸੇਵਾ ਤੁਹਾਡੇ ਘਰ ਤੋਂ ਸ਼ੁਰੂ ਹੁੰਦੀ ਆ, ਮਾਂ ਪਿਓ ਦੇ ਰੂਪ ਦੇ ਵਿੱਚ ਮਾਂ ਪਿਓ ਦੀ ਸੇਵਾ ਕਰਨੀ ਆ, ਮਾਂ ਪਿਓ ਦਾ ਸਤਿਕਾਰ ਕਰਨਾ ਹੈ। ਫਿਰ ਦੇਖਣਾ ਸਾਡੀਆਂ ਮਿਹਨਤਾਂ ਨੂੰ ਕਿੰਜ ਫਲ ਲੱਗਦਾ। ਮਾਂ ਪਿਓ ਦੀਆਂ ਦੁਆਵਾਂ, ਅਸੀਸਾਂ ਬੰਦੇ ਨੂੰ ਕਿਤੇ ਦਾ ਕਿਤੇ ਪਹੁੰਚਾ ਦਿੰਦੀਆਂ ਨੇ। ਅੱਜ ਤੱਕ ਜਿਸ